ਚਲੋ।
ਇਹ ਬਾਈ ਜੀ ਆਪਣਾ ਫਾਰਮ ਆ ਜੀ ਮਹਾਰਾਸ਼ਟਰ ਦੇ ਵਿੱਚ, ਗਿਆਰਾਂ ਸੌ ਕਿੱਲਾ ਜ਼ਮੀਨ ਆ ਤਕਰੀਬਨ। ਇੱਥੇ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਬਣਾਉਂਦੇ ਆ, ਤਿਆਰ ਕਰਦੇ ਆ। ਜਿਵੇਂ ਆਹ ਜਿਹੜੀ ਫਸਲ ਹੈ ਛੋਲੀਏ ਦੀ ਫਸਲ ਆ, ਇਹ ਲਾਈ ਆ। ਇੱਥੇ ਪਾਣੀ ਦਾ ਜਿਹੜਾ ਸਿਸਟਮ ਉਹ ਡਿਪ ਸਿਸਟਮ ਦਾ ਨਾਲ ਅਸੀਂ ਕਰਦੇ ਆ, ਫੁਹਾਰੇ ਲਾਏ ਆ। ਇਧਰ ਨਾਲ ਹਲਦੀ ਬੀਜੀ ਆ, ਅਗਲੇ ਪਾਸੇ ਨਾਲ ਗੰਢਿਆਂ ਦੀ ਤਿਆਰੀ ਆ। ਆਉਂਦੀ ਵਾਰ ਨੂੰ ਝੋਨਾ ਵੀ ਲਾਵਾਂਗੇ। ਇੱਥੇ ਪਾਣੀ ਵਧੀਆ ਪ੍ਰਬੰਧ ਹੁੰਦੇ ਜਾਂਦੇ ਆ। ਔਰ ਆਰਾਮ ਕਰਨ ਨੂੰ ਝੱਟ ਅਸੀਂ ਇੱਕ ਕਮਰਾ ਬਣਾਇਆ, ਉੱਥੇ ਤੰਬੂ ਲਾਇਆ ਏ, ਉੱਥੇ ਕਰਦੇ ਆ ਤੇ ਬਹੁਤ ਵਧੀਆ ਏ।
ਉਹ ਕਹਿੰਦੇ ਰੈਸ਼ ਦੂਏ ਨਾ ਫਿਰ
ਅਸੀਂ ਹੋਰ ਵੀ ਪੰਜਾਬੀ ਭਰਾਵਾਂ ਨੂੰ ਅਪੀਲ ਕਰਦੇ, ਜਿਹਨੇ ਲੈਣੀ ਹੈ ਜ਼ਮੀਨ ਵਧੀਆ ਲੈ ਸਕਦਾ। ਸਵਾ ਕੁ ਲੱਖ ਰੁਪਈਆ ਕਿੱਲੇ ਦਾ ਰੇਟ ਆ ਇੱਥੇ।
ਸਾਡੇ ਨਾਲ ਕਨੈਕਟ ਕਰੇ
ਤੇ ਕਨੈਕਟ ਕਰੇ, ਅੱਧੀ ਪੇਮੈਂਟ ਸਾਨੂੰ ਪਹਿਲਾਂ ਜਮ੍ਹਾਂ ਕਰਾ ਦਿਆ ਕਰੇ।
ਸਤਾਨਵੇਂ ਅੱਠ ਹਜ਼ਾਰ ਅੱਸੀ ਉਨਤਾਲੀ, ਸਤਾਨਵੇਂ ਅੱਠ ਹਜ਼ਾਰ ਅੱਸੀ ਉਨਤਾਲੀ।
ਤੇ ਅੱਗੇ ਆਪੇ ਲਾ ਲਈ। ਇਹ ਸਾਡੇ ਪਾਰਟਨਰ
ਆਹ ਕਣਕ ਦੀ ਖੇਤੀ ਹੈ, ਕਣਕ ਵਿਖਾ ਦਿਓ ਜੀ। ਜੇ ਕਹਿੰਦੇ ਜ਼ਮੀਨ ਲੈਣੀ ਹੈ, ਪੇਮੈਂਟ ਪਹਿਲਾਂ ਜਮ੍ਹਾਂ ਕਰਾ ਦਿਓ, ਅਗਲੇ ਸਾਲ ਜ਼ਮੀਨ ਦੇ ਦਿਆਂਗੇ।
ਆ ਡਿਪ ਸਿਸਟਮ ਵਿਖਾ ਦੇਣਾ ਵੀ ਉਹ ਫੁਹਾਰੇ ਦਾ ਸਿਸਟਮ ਚੱਲਦਾ ਹਰਾ।
ਮੈਂ ਚਿੱਕੜ ਹੀ ਬਾਹਰ ਗਿੱਲਾ ਹੋਇਆ ਨੀ।
ਇਹ ਗਿੱਲਾ ਹੀ ਗਿੱਲਾ ਗਿੱਲਾ।
ਉਹ ਸਾਹਮਣੇ ਚੱਲੀ ਤਾਂ ਨਹੀਂ।